ਸੁਲਤਾਨਪੁਰ ਲੋਧੀ ਦੇ ਵੱਖ ਵੱਖ ਹੜ੍ਹ ਪੀੜਤ ਪਿੰਡਾਂ ਦਾ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ, ਵਿੱਕੀ ਰੰਧਾਵਾ, ਰਣਜੀਤ ਸਿੰਘ ਪੰਨੂ, ਜਰਨੈਲ ਸਿੰਘ ਦੌਲਤਪੁਰ, ਜਥੇਦਾਰ ਲਸ਼ਕਰ ਸਿੰਘ, ਮਲਕੀਤ ਸਿੰਘ, ਬਲਵੀਰ ਸਿੰਘ ਲੰਬੜਦਾਰ ਅਤੇ ਉਨ੍ਹਾਂ ਨਾਲ ਹੋਰ ਸਾਥੀਆਂ ਨੇ ਦੌਰਾ ਕੀਤਾ ਅਤੇ ਹੜ੍ਹ ਪੀੜਤਾਂ ਨੂੰ ਘਰਾਂ ਦਾ ਜ਼ਰੂਰੀ ਸਮਾਨ ਜਿਵੇਂ ਕਿ ਰਾਸ਼ਨ, ਕੰਬਲ, ਗੱਦੇ, ਮੰਜੇ ਅਤੇ ਹੋਰ ਜ਼ਰੂਰੀ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ। ਜਿਸ ਦੌਰਾਨ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਪਿੰਡ ਵਾਲਿਆਂ ਨੂੰ ਹਰ ਮਦਦ ਦਾ ਭਰੋਸਾ ਦਿੱਤਾ ਅਤੇ ਕਿਹਾ ਕਿ ਅਸੀਂ ਨਾਲ ਲੱਗਦੇ ਪਿੰਡਾਂ ਵਿੱਚ ਪੰਜ ਹਜ਼ਾਰ ਲੀਟਰ ਡੀਜ਼ਲ ਦਾ ਵਾਅਦਾ ਕੀਤਾ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਤੁਹਾਡੇ ਪਿੰਡਾਂ ਨੂੰ ਵੀ ਡੀਜ਼ਲ ਅਤੇ ਜ਼ਮੀਨ ਨੂੰ ਦੁਬਾਰਾ ਉਪਜਾਊ ਬਣਾਉਣ ਲਈ ਟਰੈਕਟਰ ਮੁਹੱਈਆ ਕਰਵਾਏ ਜਾਣਗੇ। ਉੱਥੇ ਹੀ ਸਰਪੰਚ ਸੁਖਵਿੰਦਰ ਸਿੰਘ ਹਾਜੀਪੁਰ ਨੇ ਵੀ ਮੌਜੂਦਾ ਸਰਕਾਰ ਤੇ ਤਿੱਖੇ ਸਵਾਲ ਚੁੱਕੇ। ਜਿਨ੍ਹਾਂ ਪਿੰਡਾਂ ਵਿੱਚ ਇਹ ਸੇਵਾ ਪਹੁੰਚਾਈ ਗਈ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਮੰਡ ਬੰਧੂ, ਕਰੀਮਮੰਦ ਬੰਧੂ ਜਦੀਦ ਅਤੇ ਸੰਗਰਾ ਬਾਊਪੁਰ, ਕਦੀਮ ਬਾਊਪੁਰ ਜਦੀਦ ਹਨ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਵੱਲੋਂ ਅਸੀਂ ਤਕਰੀਬਨ ਉੱਥੇ ਦੇਤਾ ਆ ਕੋਈ ਡੇਢ ਹਜ਼ਾਰ ਤੋਂ ਆਪਣੇ ਨੇੜੇ ਤੇ ਲੀਟਰ ਡੀਜ਼ਲ ਦੇਤਾ ਉਹਨਾਂ ਨੂੰ, ਟਾਹਲੀ ਵਾਲਿਆਂ ਨੂੰ, ਟਾਹਲੀ ਖੁਰਦ ਵਾਲਿਆਂ ਨੂੰ, ਉਹ ਪੰਪ ਕਰ ਰਹੇ ਆ। ਤੇ ਜਿਹੜਾ ਡੀਜ਼ਲ ਤੁਸੀਂ ਕਹਿੰਦੇ ਸਾਨੂੰ ਆਹ ਡੀਜ਼ਲ ਦੀ ਲੋ- ਬਹੁਤ ਲੋੜ ਆ, ਉਹ ਦੱਸੋ, ਅਸੀਂ ਤੁਹਾਨੂੰ ਡੀਜ਼ਲ ਪਹੁੰਚਾ ਦਿੰਦੇ ਆ।
ਬਿਲਕੁਲ ਲੋੜ ਹੈ। ਤੁਸੀਂ ਇਹ ਇਹ ਪ੍ਰੋਗਰਾਮ ਕਰਨ ਤੋਂ ਬਾਅਦ, ਜਿਸ ਵਾਲਾ ਜਿਹੜਾ ਸਮਾਪਤੀ ਕਰਨ ਤੋਂ ਬਾਅਦ 'ਚ ਤੁਸੀਂ ਇਹ ਸਾਹਮਣੇ ਬੰਨ ਵੱਜਣ ਦਿਆ, ਇੱਕ ਵਾਰ ਤੁਸੀਂ ਆਪ ਵੇਖ ਕੇ ਆਓ।
ਦੇਖਿਓ ਨੇ ਜੀ।
ਵੇਖ ਕੇ ਸਾਡੇ ਉੱਥੇ ਜਿਹੜੇ ਨੰਬਰਦਾਰ ਜੀ, ਸਾਡੇ ਕਮੇਟੀ ਮੈਂਬਰ ਉੱਥੇ ਖੜੇ ਆ, ਨਾਲੇ ਤੁਸੀਂ ਵੇਖਿਓ, ਨਾਲੇ ਮਿਲਿਓ, ਨਾਲੇ ਤੁਹਾਨੂੰ ਜਿਹੜੀ ਵੇਖਿਆ ਪੋਜੀਸ਼ਨ ਪਤਾ ਲੱਗ ਜੂਗੀ ਵੀ ਕੀ ਲੋੜ ਹੈ ਉੱਥੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਉਹ ਡੀਜ਼ਲ, ਉਹਦੇ ਵਿੱਚ ਡੀਜ਼ਲ ਦਾ ਜਿੰਨਾ ਹੈਗਾ ਯੋਗਦਾਨ ਪੈਸੇ ਦਾ ਪਾ ਦਿੰਦੇ ਜੀ ਅਸੀਂ।
ਤੁਸੀਂ ਆਪਣਾ ਨੰਬਰ ਦਿਓ, ਅਸੀਂ ਤੁਹਾਡੇ ਨਾਲ ਕੰਟੈਕਟ ਕਰਾਵਾਂਗੇ। ਉਹ ਡੀਜ਼ਲ ਦਾ ਟੈਂਕਰ ਵੀ ਲੈ ਕੇ ਆ ਰਿਹਾ ਤੇ ਵੀਹ ਪੱਚੀ ਟਰੈਕਟਰ ਵੀ ਲੈ ਕੇ
ਟਰੈਕਟਰ ਵੀ ਲੈ ਕੇ ਆ ਰਿਹਾ।
ਉਹ ਕੋਈ ਚੱਕਰ ਨਹੀਂ, ਸਾਡੀ ਇੱਕੋ ਹੀ ਪਰਿਵਾਰ ਵਾਲੀ ਗੱਲ ਹੈ ਜੀ। ਇੰਨਾ ਕੋਈ ਅਸੀਂ ਉੱਥੇ ਸਿੱਧੇ ਹੁੰਦੇ ਆ, ਉਹ ਆਪਾਂ ਜਿਹੜੀ ਸੇਵਾ ਹੁੰਦੀ ਆਪਾਂ ਸਹੀ ਢੰਗ
ਹੁਣ ਇਹ ਤਾਂ ਸਰਪੰਚ ਨੇ,
ਇਹ ਲੈ ਕੇ ਆਉਣਾ।
ਨਾਲ ਵਰਤਦੇ ਆ।
ਸਰਪੰਚ ਆ ਬਾਊਪੁਰ ਆਪਣੇ ਮੰਡ ਦੇ, ਇੱਕ ਤੇ ਆਪਣੇ ਗੜ੍ਹ 'ਚ ਤਾਂ ਬੈਠੇ ਆਪਾਂ ਇਹਨਾਂ ਕੋਲ।
ਅਠਾਰਾਂ ਪਿੰਡ ਹੈ ਜੀ ਮੰਡ ਦੇ, ਅਠਾਰਾਂ ਸੋਲਾਂ
ਸੋਲਾਂ ਪਿੰਡ ਜੀ। ਹਾਂਜੀ, ਸੋਲਾਂ ਪਿੰਡ ਆ, ਅੱਠ ਰਿਹਾਇਸ਼ ਦੇ ਆ ਲਗਭਗ, ਬਾਕੀ ਅੱਠ ਦੇ ਚਰਾਗ।
ਤੇ ਬਾਕੀ ਬਾਕੀ ਅੱਛਾ, ਅੱਠ ਰਿਹਾਇਸ਼ ਵਾਲੇ ਹੈ ਜੀ। ਇਹਦਾ ਇਹ ਆਪਣੇ ਕਿੰਨੇ ਸਾਲਾਂ ਬਾਅਦ ਨੁਕਸਾਨ ਦੁਬਾਰਾ ਹੋਇਆ ਇੱਥੇ?
ਇਹਦੇ ਇੱਕ ਸਾਲ ਲੰਘਿਆ ਜੀ, ਦੋ ਹਜ਼ਾਰ ਤੇਈ ਚ ਹੋਇਆ ਤੇ ਫਿਰ ਚੌਵੀ ਚ ਹੋਇਆ।
ਤੇਈ ਚ ਹੋਇਆ ਸੀਗਾ।
ਉਸ ਤੋਂ ਉਸ ਤੋਂ ਪਹਿਲਾਂ ਲਗਭਗ ਚਾਰ ਪੰਜ ਸਾਲ ਲੰਘ ਗਏ ਲਗਾਤਾਰ ਜੀ।
ਉਦੋਂ ਪਹਿਲਾਂ ਉੱਨੀ ਚ ਹੋਇਆ ਜੀ।
ਹੂੰ।
ਨੁਕਸਾਨ
ਇਹ ਤੇ ਜੀ ਜਿੱਦਾਂ
ਉਹਨੇ ਪੈਲੀਆਂ ਤੁਹਾਡੀਆਂ ਇਹ ਕਣਕ ਤੱਕ ਤਿਆਰ ਹੋ ਜਾਣਗੀਆਂ?
ਜਿਹੜੇ ਹਿਸਾਬ ਨਾਲ ਆਪਾਂ ਬੰਨ ਬੰਨਣ ਲੱਗੇ ਆ, ਸੰਗਤ ਸਾਥ ਆਵੇ ਫਿਰ ਹੋ ਜਾਣਗੀਆਂ।
ਹੋ ਜਾਣਗੀਆਂ।
ਸਾਡਾ ਜ਼ੋਰ ਜਿੱਦਾਂ ਤੁਸੀਂ ਹੁਣ ਪੁੱਛਿਆ ਆਣ ਕੇ ਕਿ ਸੰਗਤ ਨੂੰ ਮਤਲਬ ਕਿ ਕਹਿ- ਕੋਈ ਸੰਗਤ ਕਹਿੰਦੀ ਹਜੇ ਸਾਨੂੰ ਹਜੇ ਵੀ ਲੋੜ ਆ। ਲੋੜਾਂ ਸਾਡੀਆਂ ਮਹਾਰਾਜ ਦੀ ਕਿਰਪਾ ਨਾਲ ਸੰਗਤ ਨੇ ਸਾਰੀਆਂ ਪੂਰੀਆਂ ਕਰਤੀਆਂ। ਜਿਹੜੀਆਂ ਚੀਜ਼ਾਂ ਦੀ ਨਹੀਂ ਵੀ ਲੋੜ ਸੀ, ਉਹ ਵੀ ਸੰਗਤ ਦੇਗੀ ਵਾਧੂ। ਹੁਣ ਮੇਨ ਲੋੜ ਸਾਨੂੰ ਇਹ ਆ ਵੀ ਜਿਹੜਾ ਸਾਡਾ ਬੰਨ ਵੱਜੂਗਾ, ਸਾਡੀ ਜਿਹੜੀ ਮੇਨ ਲੋੜ ਆ ਬੰਨ ਬੰਨਣ ਦੀ, ਉਹਦੇ ਵਾਸਤੇ ਡੀਜ਼ਲ, ਉਹਦੇ ਵਾਸਤੇ ਮਾਇਆ ਵੀ ਲੱਗਣੀ ਆ, ਉਹਦੇ ਵਾਸਤੇ ਤਾਰ ਵੀ ਲੱਗਣੀ ਆ, ਖਾਲੀ ਬੋਰੇ ਵੀ ਲੱਗਣੇ ਆ।
ਸਾਨੂੰ ਇੱਥੇ ਲੋੜ ਜਿਹੜੀ ਆ ਜੀ ਡੀਜ਼ਲ ਤੇ ਮਿੱਟੀ ਤੇ ਖਾਲੀ ਬੋਰੀ, ਮਿੱਟੀ ਦੀ ਬਹੁਤ
ਉਹ ਚੀਜ਼ ਵੱਜੂਗੀ ਤੇ ਪਾਣੀ ਰੁਕ ਜੂਗਾ, ਫਸਲਾਂ ਸੁੱਕਣਗੀਆਂ ਤੇ ਜ਼ਮੀਨਾਂ ਜਿਹੜੀਆਂ ਸੁੱਕਣਗੀਆਂ ਤੇ ਆਪਾਂ ਫਸਲਾਂ ਬੀਜਾਂਗੇ। ਅਸਲੀ ਕੀ ਜ਼ਿਆਦਾ ਵੀ ਸਾਡਾ ਫਸਲ ਤੇ ਹੋਣਾ, ਠੀਕ ਹੈ ਨਾ ਜੀ? ਫਸਲ ਬੀਜਾਂਗੇ ਤੇ ਆਪਦੀ ਜ਼ਮੀਨ ਫਸਲ ਆਊਗੀ।
ਉਹ ਜ਼ਿਆਦਾ ਤਾਂ ਡੀਜ਼ਲ ਦੀ ਤਾਂ ਪੈਸੇ ਹੀ ਲੋੜ ਹੈ ਜੀ।
ਤੇ ਬਸ ਮੇਨ ਲੋੜ।
ਮਿੱਟੀ ਹੁਣ ਆਪਾਂ ਇੱਥੋਂ ਡੀਜ਼ਲ ਨਾਲ ਇਕੱਠੀ ਕਰਨੀ ਪੈਸੇ ਨਾਲ ਨਹੀਂ ਆ।
ਹਾਂਜੀ, ਨਹੀਂ, ਮਿੱਟੀ ਦਾ ਮਿੱਟੀ ਦਾ ਆਪਾਂ ਨੂੰ ਹੁਣ ਮਤਲਬ ਕਿ ਅੱਗੇ ਆਪਾਂ ਨੂੰ ਬਹੁਤ ਜ਼ਿਆਦਾ ਲੋੜ ਸੀ, ਹੁਣ ਆਪਾਂ ਨੂੰ ਮਿੱਟੀ ਮਿਲਣ ਲੱਗ ਪਈ ਲੱਗ ਗਿਆ।
ਆ ਮਿੱਟੀ ਨੂੰ ਲੱਗ ਗਿਆ ਉੱਥੇ
ਹੁਣ ਆਪਾਂ ਉਹ ਜਿਹੜਾ ਦੂਰ ਆਉਂਦੇ, ਹਾਂਜੀ,
ਜਿਹੜੀ ਉਹ ਇਕੱਠੀ ਕਰ ਰਹੇ ਹੋ?
ਇਕੱਠੀ ਕਰ
ਇਕੱਠੀ ਕਰਦੇ ਜੀ, ਉਹਦੇ ਨਾਲ ਕੰਮ ਸਰਦਾ ਜਾਂਦਾ ਜੀ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿਛਲੇ ਲੰਬੇ ਸਮੇਂ ਤੋਂ ਹੜ੍ਹਾਂ ਦੀ ਜਿਹੜੀ ਮਾਰ ਪਈ ਆ, ਕਾਫੀ ਸਮੇਂ ਤੋਂ, ਤੁਹਾਨੂੰ ਲੰਬੇ ਸਮੇਂ ਤੋਂ ਜਦੋਂ ਦੇ ਹੜ੍ਹ ਆਏ ਆ, ਦੇਖ ਰਹੇ ਹਾਂ ਕਿ ਤੁਸੀਂ ਵੱਖ-ਵੱਖ ਪਿੰਡਾਂ 'ਚ ਜਾ ਕੇ ਵੱਖ-ਵੱਖ ਤਰ੍ਹਾਂ ਦੀ ਸੇਵਾ ਕਰ ਰਹੇ ਹੋ, ਪਿੰਡਾਂ ਵਾਲਿਆਂ ਨੂੰ ਜੋ ਉਹਨਾਂ ਦੇ ਜ਼ਰੂਰਤ ਦੇ ਸਮਾਨ ਨੇ ਮੁਹੱਈਆ ਕਰਵਾ ਰਹੇ ਹੋ। ਅੱਜ ਤੁਸੀਂ ਫੇਰ ਪਿੰਡਾਂ ਵੱਲ ਆਏ ਹੋ ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੀ ਕੁਦਰਤੀ ਆਫਤ ਆਈ ਆ ਪੰਜਾਬ ਵਿੱਚ, ਜਿੰਨੇ ਵੀ ਮੰਡ ਦੇ ਏਰੀਏ ਆ, ਇਹ ਤਕਰੀਬਨ ਸਾਡਾ ਸੁਲਤਾਨਪੁਰ ਲੋਧੀ ਏਰੀਆ, ਇੱਥੇ ਸਾਰੀਆਂ ਫਸਲਾਂ ਤਬਾਹ ਹੋ ਗਈਆਂ ਤੇ ਲੋਕੀ ਮੰਡ ਦੇ ਵਿੱਚ ਹੀ ਰਹਿੰਦੇ ਆ, ਆਪੋ ਆਪਣੇ ਡੇਰਿਆਂ ਦੇ ਵਿੱਚ ਕੱਲਾ ਕੱਲਾ ਘਰ, ਤੇ ਇਹਨਾਂ ਦੇ ਘਰ ਵੀ ਖਰਾਬ ਹੋਏ ਆ, ਫਸਲਾਂ ਵੀ ਖਰਾਬ ਹੋਈਆਂ ਵਾ। ਤੇ ਇੱਕ ਛੋਟਾ ਜਿਹਾ ਉਪਰਾਲਾ ਵਾ, ਜਿੰਨਾ ਕੁ ਅਸੀਂ ਕਰ ਸਕਦੇ ਆ, ਕੁਛ ਨਾ ਕੁਛ ਇਹਨਾਂ ਵਿਚਾਰਿਆਂ ਨੂੰ ਮਾੜੀ ਮੋਟੀ ਆਸ ਦੀ ਕਿਰਨ ਜਿਹੜੀ ਆ ਉਹ ਜਾਗੇ। ਇਹ ਕੋਈ ਆਸਾਨ ਨਹੀਂ ਹੈ, ਕਿਉਂਕਿ ਆਪਾਂ ਇੱਕ ਪੰਜਾਬੀ ਆ, ਸਾਰੇ ਪੰਜਾਬੀ ਪੁੱਤਰ ਆ, ਤੇ ਇਹ ਇਹ ਸੇਵਾ ਕਰਨੀ ਸਾਡਾ ਫਰਜ਼ ਆ।
ਸਰਪੰਚ ਸਾਹਿਬ, ਅੱਜ ਕਿਹੜੀਆਂ ਕਿਹੜੀਆਂ ਚੀਜ਼ਾਂ ਲਿਆਂਦੀਆਂ ਗਈਆਂ ਨੇ ਇੱਥੇ ਹੜ੍ਹ ਸਹਾਇਤਾ?
ਅੱਜ ਅਹ, ਮੰਜੇ ਤੇ ਗੱਦੇ ਤੇ ਪਿੱਲੋ, ਸਰਾਣੇ ਤੇ ਜਿਵੇਂ ਚਾਦਰਾਂ, ਇਦਾਂ ਦਾ ਸਮਾਨ, ਕੰਬਲ।
ਇੱਕ ਗੱਲ ਹੋਰ ਸਰਪੰਚ ਸਾਹਿਬ, ਕਿ ਥੋੜੇ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕ ਬਿਆਨ ਆਇਆ ਸੀਗਾ, ਜਿਸ ਦਾ ਖੇਤ ਉਸ ਦੀ ਰੇਤ, ਪਰ ਕਈ ਥਾਵਾਂ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਜਿੱਥੇ ਕਿਤੇ ਕਿਸਾਨ ਕਿਸਾਨਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਸੁੱਕਦਾ ਜਾ ਰਿਹਾ ਹੈ ਤੇ ਰੇਤਾ ਦਾ ਕਾ- ਦੀ ਕਾਬਜ ਹੋਣ ਲਈ ਹੁਣ ਉੱਥੇ ਸਰਕਾਰ ਜਿਹੜੀ ਆ, ਪ੍ਰਸ਼ਾਸਨ ਦਾ ਜਿਹੜਾ ਕਿ ਉੱਥੇ ਆਪਣੇ ਪੁਲਿਸ ਮੁਲਾਜ਼ਮ ਖੜੇ ਕਰ ਰਿਹਾ। ਇਸ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਨਾਰਾ ਦਿੱਤਾ ਵੀ ਜੇ ਜਿਸ ਦੀ ਰੇਤ ਤੇ ਉਸ ਦਾ ਹੀ ਖੇਤ, ਜਿਸ ਦਾ ਖੇਤ ਤੇ ਉਸ ਦੀ ਰੇਤ, ਪਰ ਦਰਅਸਲ ਗਰਾਊਂਡ ਲੈਵਲ ਦੀ ਸਟੋਰੀ ਹੈ ਹੋਰ, ਕਿਉਂਕਿ ਪਿਓਰ ਰੇਤੋ ਤੇ ਇੱਥੇ ਪਈ ਨਹੀਂ ਆ। ਸਾਡਾ ਜਿੰਨਾ ਵੀ ਆ ਬਿਆਸ ਦਾ ਏਰੀਆ ਵਾ, ਇੱਥੇ ਪਿਓਰ ਰੇਤੋ ਤੇ ਕਿਤੇ ਪਈ ਨਹੀਂ ਹੈਗੀ, ਉਹਦੇ ਵਿੱਚ ਮਿੱਟੀ ਆ। ਇਹ ਤਾਂ ਸਮਾਂ ਲੋਕਾਂ ਨੂੰ ਪੱਧਰ ਕਰਨ ਦੀ ਮੁਸੀਬਤ ਬਣੀ ਹੋਈ ਆ ਕਿ ਜ਼ਮੀਨ ਪੱਧਰ ਹੋ ਜਾਵੇ ਤੇ ਉਹਨਾਂ ਦੀ ਕਣਕ ਬੀਜੀ ਜਾਵੇ। ਤੇ ਮੈਨੂੰ ਨਹੀਂ ਲੱਗਦਾ ਵੀ ਸਾਡੇ ਇਸ ਏਰੀਏ ਦੇ ਵਿੱਚ ਕਿਤੇ ਵੀ ਜਿਹੜੀ ਰੇਤ ਵੇਚਣ ਯੋਗ ਹੈ। ਹਾਂ, ਜੇ ਕਿਤੇ ਹੋਈ ਵੀ, ਜੇ ਜੇ ਮੰਨ ਲਓ ਕਿਤੇ ਹੋਈ, ਤੇ ਮੈਨੂੰ ਨਹੀਂ ਲੱਗਦਾ ਵੀ ਜਦੋਂ ਟਰਾਲੀਆਂ ਇੱਥੇ ਰੋਡ ਤੇ ਚੜਨਗੀਆਂ ਤੇ ਉਹਨਾਂ ਨੂੰ ਪੁਲਿਸ ਫੜੂਗੀ ਨਹੀਂ ਜਾਂ ਉਹਨਾਂ ਦੇ ਪਰਚੇ ਨਹੀਂ ਕੱਟੂਗੀ। ਤੇ ਅਗਲੀ ਗੱਲ ਇਹ, ਟਰਾਲੀਆਂ ਲਿਜਾਣੀਆਂ ਕਿੱਦਾਂ ਵਾ? ਸਾਰੇ ਦਾ ਰਸਤੇ ਪੱਟਿਓ ਆ, ਟੁੱਟਿਆ ਪਿਆ ਸਾਰਾ ਕੁਝ। ਸੋ ਲੋਕਾਂ ਨੂੰ ਤੇ ਇਹ ਹੈਗੀ ਆ ਵੀ ਸਾਡੀ ਕਣਕ ਬੀਜੀ ਜਾਵੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਫਸਲ ਬੀਜੀ ਜਾਵੇ। ਉਹਦੇ ਵਾਸਤੇ ਅਲੱਗ-ਅਲੱਗ ਲੋਕ, ਅਹ, ਅਲੱਗ-ਅਲੱਗ ਸੰਸਥਾਵਾਂ ਮਦਦ ਕਰ ਰਹੀਆਂ ਵਾ, ਜਿਵੇਂ ਜਿੰਨੀ ਵੀ ਜੋਗਿਆ, ਤੇ ਅਸੀਂ ਵੀ ਕਰ ਰਹੇ ਹਾਂ ਕਿ ਜੇ ਲੋੜ ਪਈ, ਜਿੰਨੀ ਵੀ ਹੋ ਸਕਿਆ ਅਸੀਂ ਡੀਜ਼ਲ ਜਿੰਨਾ ਵੀ ਹੋ ਸਕਿਆ ਇੱਥੇ ਤੇਲ ਜਿੰਨਾ ਦੇ ਸਕਦੇ ਉਹ ਦਿਆਂਗੇ। ਸਾਡੇ ਨਾਲ ਕਾਫੀ ਸੰਸਥਾਵਾਂ ਜੁੜੀਆਂ ਹੋਈਆਂ ਹੈਗੀਆਂ ਵਾ, ਤੇ ਜਿਵੇਂ ਡੀਏਪੀ ਜਿੰਨੀ ਕੁ ਵੀ ਦੇ ਸਕਦੇ ਹੋਏ ਉਹ ਉਪਰਾਲਾ ਜ਼ਰੂਰ ਕਰਾਂਗੇ ਜੀ।
ਸਰਪੰਚ ਸਾਹਿਬ, ਕਿ ਆਪਾਂ ਜੋ ਇੱਥੇ ਖੇਤਾਂ ਦਾ ਹਾਲ ਦੇਖਿਆ, ਤੁਹਾਨੂੰ ਇਹ ਖੇਤਾਂ ਦਾ ਹਾਲ ਦੇਖ ਕੇ ਲੱਗਦਾ ਕਿ ਇੱਥੇ ਕਣਕ ਦੀ ਬਿਜਾਈ ਜਿਹੜੀ ਆ ਕੀਤੀ ਜਾ ਸਕੇਗੀ?
ਦੇਖੋ, ਹਾਲਾਤ ਤਾਂ ਮਾੜੇ ਆ, ਪਰ ਬਿਜਾਵਾਂਗੇ ਜ਼ਰੂਰ, ਪਰਮਾਤਮਾ ਕਿਰਪਾ ਕਰੂਗਾ। ਪੰਜਾਬੀਆਂ ਨੂੰ ਜਜ਼ਬਾ ਬਹੁਤ ਆ, ਤੇ ਅਸੀਂ ਕੱਲ ਨੂੰ ਕੋਈ ਚਾਲੀ ਪੰਜਾਹ ਟਰੈਕਟਰ ਇੱਥੇ ਲੈ ਕੇ ਆ ਰਹੇ ਹਾਂ। ਆਪਦੇ ਕੋਲੋਂ ਅਸੀਂ ਡੀਜ਼ਲ ਲੈ ਕੇ ਆਵਾਂਗੇ ਹਰ ਬੰਦਾ, ਔਰ ਐਕਸਟਰਾ ਡੀਜ਼ਲ ਲੈ ਕੇ ਆਵਾਂਗੇ।
ਪਹਿਲਾਂ ਵੀ ਟਰੈਕਟਰਾਂ ਦੀ ਕੋਈ ਸੇਵਾ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਹਾਂਜੀ ਹਾਂਜੀ,
ਬਿਲਕੁਲ ਕੀਤੀ ਜਾ ਰਹੀ ਹੈ ਜੀ।
ਸੇਵਾ ਇੱਥੇ ਜਦੋਂ ਦਾ ਪਾਣੀ ਆਇਆ ਉਦੋਂ ਦੀ ਕਰੀ ਜਾਂਦੇ ਆ ਜੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਕਰੀ ਜਾਂਦੇ ਆ।
ਪਰ ਸੇਵਾ ਇਹ ਹਰੇਕ ਪੰਜਾਬੀ ਕਰਨ ਦਾ ਵਾ, ਇਹ ਫਰਜ਼ ਬਣਦਾ ਸੀ ਮਾਨ ਸਰਕਾਰ ਦਾ, ਆਪ ਸਰਕਾਰ ਦਾ। ਜਿਨ੍ਹਾਂ ਨੇ ਜਿਹੜੇ ਕਹਿੰਦੇ ਸੀ ਵੀ ਇਹ ਸੋਨੇ ਦੀ ਚਿੜੀ ਆ, ਪੰਜਾਬ ਨੂੰ ਬਣਾਉਣਾ, ਤੇ ਮੈਂ ਕਹਿੰਦਾ ਵੀ ਇਹ ਸੋਨੇ ਦੀ ਚਿੜੀ ਦੇ ਕੁੜੀ ਖੰਭ ਵੀ ਰਹਿ ਗਏ ਹੁਣ, ਉਹਨਾਂ ਨੇ ਤੇ ਉਹ ਵੀ ਵੇਚਤੇ ਆ। ਇਹ ਹੁਣ ਮਾਨ ਸਾਹਿਬ ਕੋ ਦੇਖਣ ਇੱਧਰ ਥੋੜਾ ਬਹੁਤ ਜ਼ਿਮੀਂਦਾਰਾਂ ਵੱਲ ਵੀ, ਪਰ ਉਹ ਵੀ ਪੰਜਾਬ ਦੇ ਪੁੱਤ ਵਾ।
ਆ ਤੁਸੀਂ ਦੇਖ ਸਕਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤਾਂ ਦੇ ਨਾਲ ਵਿਸ਼ੇਸ਼ ਤੌਰ ਤੇ ਜਿਨ੍ਹਾਂ ਵਿੱਚ ਅਮਰੀਕਾ ਤੋਂ ਬਹੁਤ ਹੀ ਵੱਡੇ ਕਾਰੋਬਾਰੀ ਤੇ ਪੰਥ ਦੇ ਸੇਵਾਦਾਰ, ਸਮਾਜ ਦੇ ਸੇਵਾਦਾਰ ਸਰਦਾਰ ਓਂਕਾਰ ਸਿੰਘ ਜੀ ਦੌਲਤਪੁਰ, ਜਿਨ੍ਹਾਂ ਦਾ ਉੱਥੇ ਕਾਰੋਬਾਰ ਹੈ ਅਮਰੀਕਾ ਦੇ ਨਿਊਯਾਰਕ ਤੇ ਨਿਊ ਜਰਸੀ ਸਟੇਟਾਂ ਵਿੱਚ, ਉਹ ਆਪਣੀ ਸੰਸਥਾ ਦੇ ਨਾਲ ਉਹ ਆਪਣੇ ਦਿੱਲੀ ਤੋਂ, ਗੁੜਗਾਉਂ ਤੋਂ ਆਏ ਨੇ ਤੇ ਇੱਥੇ ਆਪਣੇ ਬਾਊਪੁਰ ਜਦੀਦ ਬਾਊਪੁਰ ਮੰਡ ਦੇ ਇਲਾਕੇ ਵਿੱਚ ਪਰਿਵਾਰਾਂ ਨੂੰ ਜਿਹੜੇ ਘਰ ਦਾ ਸਮਾਨ ਆ, ਮੰਜੇ ਨੇ, ਬਿਸਤਰੇ ਨੇ, ਗੱਦੇ ਆ, ਕੰਬਲ ਆ ਜਾਂ ਹੋਰ ਜਿਹੜਾ ਆਪਾਂ ਘਰਾਂ 'ਚ ਇਸਤੇਮਾਲ ਕਰਦੇ ਆ, ਉਹ ਦੇਣ ਵਾਸਤੇ ਇੱਕ ਦਿਨ ਪਹਿਲਾਂ ਵੀ ਆਏ ਸੀਗੇ ਇਹ, ਉਦੋਂ ਵੀ ਵੰਡ ਕੇ ਗਏ ਆ। ਕਾਫੀ ਪਰਿਵਾਰਾਂ ਨੂੰ ਉਦੋਂ ਉਹਨਾਂ ਦੀ ਮਦਦ ਹੋਈ ਆ ਤੇ ਬਾਕੀਆਂ ਦੀ ਅੱਜ ਮਦਦ ਕਰਕੇ ਜਾਣਗੇ। ਪਹਿਲਾਂ ਤਾਂ ਅਸੀਂ ਸਰਦਾਰ ਓਂਕਾਰ ਸਿੰਘ ਜੀ ਦੇ, ਇਹਨਾਂ ਦੀ ਸਾਰੀ ਟੀਮ ਦੇ ਤੇ ਆਪਣੇ ਸਾਰੇ ਜਥੇਦਾਰਾਂ ਦੇ, ਸਰਦਾਰ ਮੇਜਰ ਸਿੰਘ ਚੇਅਰਮੈਨ ਸਾਹਿਬ ਨੇ ਤੇ ਸਰਦਾਰ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਜਿਹੜੇ ਉਹਨਾਂ ਦੇ ਭਤੀਜੇ ਨੇ ਦੌਲਤਪੁਰ ਤੋਂ, ਸਾਰੀ ਉਹਨਾਂ ਦੀ ਜਿਹੜੀ ਸੰਸਥਾ ਦੇ ਬਹੁਤ ਧੰਨਵਾਦੀ ਰਿਣੀ ਆ, ਜਿਨ੍ਹਾਂ ਨੇ ਅਮਰੀਕਾ ਤੋਂ ਦੇਖੋ ਆ ਕੇ ਉਹਨਾਂ ਨੂੰ ਪੰਜਾਬ ਦਾ ਦਰਦ ਸੀ, ਆਪਣੇ ਪੰਜਾਬੀਆਂ ਦੀ ਇਸ ਜਿਹੜੀ ਸੰਕਟ ਦੀ ਘੜੀ ਵਿੱਚ ਉਹਨਾਂ ਨੂੰ ਉਹਨਾਂ ਦੇ ਮਨ ਦੀ ਇਹ ਸੋਚ ਸੀ ਕਿ ਅਸੀਂ ਵੀ ਜਾ ਕੇ ਆਪਣਾ ਹਿੱਸਾ ਪਾਈਏ, ਯੋਗਦਾਨ ਪਾਈਏ, ਮਦਦ ਕਰਕੇ ਆਈਏ। ਤੇ ਇਸ ਖਾਤਰ ਸਮੁੱਚੇ ਦੇਸ਼ ਵਿੱਚੋਂ ਬਹੁਤ ਵੱਡੀਆਂ ਸੰਸਥਾਵਾਂ ਨੇ, ਐਨਜੀਓਜ਼ ਨੇ, ਆਪਣੇ ਪੰਜਾਬ ਵਿੱਚ ਸੰਤ ਮਹਾਂਪੁਰਖਾਂ ਨੇ, ਧਾਰਮਿਕ ਸ਼ਖਸੀਅਤਾਂ ਨੇ, ਗੁਰੂ ਘਰਾਂ ਨੇ, ਹੋਰ ਪੰਜਾਬੀਆਂ ਨੇ ਸਾਰੇ ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਾ ਜ਼ਿਲ੍ਹਿਆਂ ਚੋਂ ਇੱਥੇ ਆ ਕੇ ਬਹੁਤ ਵੱਡੇ ਪੱਧਰ ਤੇ ਮਦਦ ਕੀਤੀ ਹੈ। ਤਾਂ ਕਿਸੇ ਕੋਈ ਗੱਲ ਦੀ ਬਹੁਤੀ ਕੋਈ ਇਹਨਾਂ ਨੂੰ ਇਸ ਸਮੇਂ ਘਾਟ ਨਹੀਂ, ਪਰ ਖੜੇ ਨੇ ਸਰਪੰਚ ਸਾਹਿਬ ਆਪਣੇ, ਤੁਸੀਂ ਦੇਖ ਸਕਦੇ ਹੋ ਬਾਊਪੁਰ ਜਦੀਦ ਦੇ ਬੜੇ ਸਿਆਣੇ ਆਪਣੇ ਲੋਕ ਸੇਵਾਦਾਰ ਨੇ, ਤੇ ਇਹਨਾਂ ਨੇ ਸਾਨੂੰ ਦੱਸਿਆ ਕਿ ਬਹੁਤ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਇਹ ਜਿਹੜੀ ਮਿੱਟੀ ਇਕੱਠੀ ਕਰ ਰਹੇ ਆ, ਜਿਹੜੀ ਮਿੱਟੀ ਆਪਣੇ ਖੱਤਿਆਂ 'ਚ ਆ ਗਈ ਹੈ ਦੋ ਦੋ ਚਾਰ ਚਾਰ ਫੁੱਟ, ਉਹਨੂੰ ਕਰਾਹ ਕਰਕੇ ਤੇ ਉਹਨੂੰ ਉਹਦੇ ਤੋੜੇ ਬਣਾ ਰਹੇ ਨੇ। ਉਸ ਮਿੱਟੀ ਨੂੰ ਦੁਬਾਰਾ ਆਪਣੇ ਬੋਰਿਆਂ 'ਚ ਪਾ ਕੇ ਤੇ ਉਹਨੂੰ ਬੰਨ ਬੰਨਣ ਵਾਸਤੇ ਉਹਨੂੰ ਇਸਤੇਮਾਲ ਕੀਤਾ ਜਾਊਗਾ। ਸੋ ਇਸ ਸਮੇਂ ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਜੋ ਸਰਪੰਚ ਸਾਹਿਬ ਨੇ ਸਾਨੂੰ ਦੱਸਿਆ ਕਿ ਇਹਨਾਂ ਨੂੰ ਹੁਣ ਜ਼ਿਆਦਾ ਚਾਹੀਦਾ ਡੀਜ਼ਲ, ਕਰਕੇ ਡੀਜ਼ਲ ਦੇ ਨਾਲ ਹੀ ਮਿੱਟੀ ਇਕੱਠੀ ਹੋ ਸਕਦੀ ਹੈ, ਡੀਜ਼ਲ ਦੇ ਨਾਲ ਹੀ ਜ਼ਮੀਨ ਆਪਣੇ ਪੱਧਰੀ ਹੋਊਗੀ ਤੇ ਜ਼ਮੀਨ ਤਿਆਰ ਹੋਊਗੀ। ਅਗਰ ਇਹ ਸਾਰੀਆਂ ਇਹਨਾਂ ਨੂੰ ਚੀਜ਼ਾਂ ਮਿਲ ਜਾਣ ਤੇ ਇਹ ਕਣਕ ਦੀ ਫਸਲ ਲਾਉਣ ਵਾਸਤੇ ਇਹ ਆਪਣੀ ਤਿਆਰੀ ਕਰ ਲੈਣਗੇ। ਤੇ ਡੀਜ਼ਲ ਦੇ ਨਾਲ ਇਹਨਾਂ ਨੂੰ ਕੁਝ ਮਾਇਆ ਦੀ ਮਦਦ ਵੀ ਚਾਹੀਦੀ ਹੈ, ਕਰਕੇ ਤਾਰ ਦੇ ਨਾਲ ਬੋਰੇ ਬੰਨਣੇ ਆ ਜਾਂ ਟਰੈਕਟਰਾਂ ਦੀ ਆਪਣੇ ਲੋੜ ਹੈਗੀ ਆ, ਉਹ ਵੀ ਆਪਾਂ ਨੂੰ ਕਰਨੀ ਚਾਹੀਦੀ ਆ। ਤੇ ਨਾਲ ਨਾਲ ਆਪਾਂ ਨੂੰ ਟਰੈਕਟਰ ਵੀ ਜਿਹੜੇ ਜਿਹੜੇ ਪਿੰਡਾਂ ਤੋਂ ਟਰੈਕਟਰ ਆ ਸਕਦੇ ਹਨ, ਕੱਲ ਨੂੰ ਤਕਰੀਬਨ ਪੈਂਤੀ ਚਾਲੀ ਟਰੈਕਟਰ ਆਪਣੇ ਉੱਥੋਂ ਨਕੋਦਰ ਮਹਿਤਪੁਰ ਦੇ ਇਲਾਕੇ ਤੋਂ ਆ ਰਹੇ ਆ, ਇੱਕ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਆ। ਉਹਨਾਂ ਨੇ ਇਸ ਬੰਨ ਨੂੰ ਬੰਨਣ ਵਾਸਤੇ, ਮਿੱਟੀ ਇਕੱਠੀ ਕਰਨ ਵਾਸਤੇ ਜਾਂ ਮਿੱਟੀ ਪਾਉਣ ਵਾਸਤੇ ਆਪਣਾ ਦੋ ਚਾਰ ਦਿਨ ਦਾ ਯੋਗਦਾਨ ਪਾ ਕੇ ਜਾਣਗੇ। ਸੋ ਇਸ ਸਮੇਂ ਇਹ ਜੋ ਸਰਪੰਚ ਸਾਹਿਬ ਕਹਿ ਰਹੇ ਆ, ਇਸ ਆਪਣੇ ਜ਼ਿਆਦਾ ਚੀਜ਼ ਦੀ ਲੋੜ ਹੈ ਡੀਜ਼ਲ ਦੀ, ਕੁਛ ਮਾਇਆ ਦੀ, ਜਾਂ ਬੰਨ ਨੂੰ ਜਿਵੇਂ ਆਪਾਂ ਬੰਨਣਾ ਆ, ਮਿੱਟੀ ਇਕੱਠੀ ਕਰਕੇ ਬੋਰੇ ਬਣਾ ਕੇ ਤੇ ਬੰਨ ਤੇ ਆਪਣੇ ਮਜ਼ਬੂਤ ਕੀਤਾ ਜਾਵੇ, ਬੰਨ ਤੇ ਉਹ ਬੋਰੇ ਸਿੱਟੇ ਜਾਣ ਤਾਂ ਕਿ ਇਹ ਦੁ- ਦੁਬਾਰਾ ਜਿਹੜੀ ਜ਼ਮੀਨ ਹੈ ਸਾਰੀ ਬਿਜਾਈ ਵਾਸਤੇ ਤਿਆਰ ਹੋ ਸਕੇ। ਸੋ ਮੈਂ ਫਿਰ ਇੱਕ ਵੀ- ਅਹ ਅਖੀਰ 'ਚ ਇੱਕ ਵਾਰ ਸਰਦਾਰ ਓਂਕਾਰ ਸਿੰਘ ਜੀ ਆਪਾਂ ਦੇਖ ਸਕਦੇ ਹਾਂ ਆਪਣੀ ਟਰਾਲੀ ਦੇ ਉੱਪਰ ਖੜੇ ਹੋ ਕੇ ਆਪ ਆਪਣੇ ਹੱਥੀਂ ਸੇਵਾ ਕਰ ਰਹੇ ਨੇ, ਇਹਨਾਂ ਗਰੀਬਾਂ ਨੂੰ ਸਾਰਿਆਂ ਨੂੰ ਅਹ ਸਮਾਨ ਦੇ ਰਹੇ ਨੇ। ਲੋੜ ਬੜੀ ਹੈ ਵਿਚਾਰਿਆਂ ਨੂੰ, ਘਰ ਢਹਿ ਗਏ ਇਹਨਾਂ ਦੇ, ਰਸੋਈਆਂ ਢਹਿ ਗਈਆਂ, ਅੰਦਰ ਜਾ ਕੇ ਆਪਣੇ ਰਹਿ ਨਹੀਂ ਸਕਦੇ, ਸੌ ਨਹੀਂ ਸਕਦੇ, ਮੁਸ਼ਕਲ ਬੜੀ ਆ। ਪਰ ਜਿਵੇਂ ਪੰਜਾਬੀਆਂ ਨੇ ਮਦਦ ਕੀਤੀ ਹੈ।
ਕੋਈ ਕਸਰ ਨਹੀਂ ਛੱਡੀ। ਹੌਲੀ ਹੌਲੀ ਇਹਨਾਂ ਵਿਚਾਰੇ ਪਰਿਵਾਰਾਂ ਦਾ ਵੀ ਜਿਹੜਾ ਜੀਵਨ ਆ ਉਹ ਨਾਰਮਲ ਹੋ ਜਾਊਗਾ, ਠੀਕ ਹੋ ਜਾਊਗਾ। ਟਾਈਮ ਲੱਗੂਗਾ ਕਰਕੇ ਕੁਦਰਤੀ ਮਾਰ ਵੀ ਪਈ ਆ ਤੇ ਸਰਕਾਰਾਂ ਦੀ ਅਣਗਹਿਲੀ ਵੀ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪਿਆ। ਸਰਕਾਰਾਂ ਦਾ ਕੋਈ ਯੋਗਦਾਨ ਨਹੀਂ, ਸਰਕਾਰ ਬੁਰੀ ਤਰ੍ਹਾਂ ਇਸ ਕੰਮ ਵਿੱਚ ਫੇਲ ਹੋ ਗਈ ਆ। ਇਸ ਲਈ ਇਹ ਪੰਜਾਬੀਆਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਰੇ ਪੰਜਾਬ ਨੇ, ਪੰਜਾਬ ਤੇ ਬਾਹਰੋਂ ਵੀ ਦੂਸਰੇ ਸੂਬਿਆਂ ਦੇ ਲੋਕਾਂ ਨੇ ਵੀ ਇੱਥੇ ਆ ਕੇ, ਚਾਹੇ ਸੁਲਤਾਨਪੁਰ ਲੋਧੀ ਦੀ, ਇਹ ਤਾਂ ਬਾਬੇ ਨਾਨਕ ਦੀ ਪਵਿੱਤਰ ਧਰਤੀ ਹੈ, ਕਿ ਚਾਹੇ ਮੱਖੂ ਹੋਵੇ, ਫਾਜ਼ਿਲਕਾ ਹੋਵੇ, ਅਬੋਹਰ, ਆਪਣੇ ਫਿਰੋਜ਼ਪੁਰ, ਉਧਰ ਅਜਨਾਲਾ ਆ ਜਾਂ ਆਪਣੇ ਗੁਰਦਾਸਪੁਰ ਆ, ਸਾਰੇ ਇਲਾਕਿਆਂ 'ਚ ਬਹੁਤ ਜ਼ਿਆਦੀ ਮਦਦ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਫਿਰ ਅਸੀਂ ਐਨ ਆਰ ਆਈ ਨੂੰ ਵੀ ਅਪੀਲ ਕਰਦੇ ਹਾਂ, ਸਰਦਾਰ ਓਂਕਾਰ ਸਿੰਘ ਜੀ ਵਰਗੇ ਆਪਣੇ ਪਰਿਵਾਰਾਂ ਨੂੰ, ਪੰਥ ਦੇ ਸੇਵਾਦਾਰਾਂ ਨੂੰ, ਉਹ ਵੀ ਹਜੇ ਵੀ ਜੋ ਇਹਨਾਂ ਗਰੀਬਾਂ ਨੂੰ ਲੋੜ ਹੈ, ਬੱਚਿਆਂ ਨੂੰ ਲੋੜ ਆ, ਇਹਨਾਂ ਦੀ ਪੜ੍ਹਾਈ ਵਾਸਤੇ, ਇਹਨਾਂ ਦੇ ਮਕਾਨਾਂ ਵਾਸਤੇ। ਠੀਕ ਹੈ, ਜ਼ਿਮੀਂਦਾਰ ਤਾਂ ਆਪਣੀ ਜਿਹੜੀ ਜ਼ਮੀਨ ਤਿਆਰ ਕਰਕੇ ਫਸਲ ਲਾ ਲੂਗਾ, ਠੀਕ, ਔਖ- ਔਖਿਆਈ ਤਾਂ ਬਹੁਤ ਆ ਜ਼ਿਮੀਂਦਾਰ ਨੂੰ। ਝੋਨੇ ਦੀ ਫਸਲ ਸਾਰੀ ਆਪਾਂ ਦੇਖ ਸਕਦੇ ਹਾਂ ਤਬਾਹ ਹੋ ਗਈ, ਨਹੀਂ ਤਾਂ ਆਪਣੇ ਝੋਨਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਦਾ, ਲੱਖ ਲੱਖ ਦਾ ਝੋਨਾ ਨਿਕਲਣਾ ਸੀ ਖੇਤ ਚੋਂ। ਪਰ ਨਾਲ ਨਾਲ ਜਿਹੜੇ ਵਿਚਾਰੇ ਮਿਹਨਤੀ ਪਰਿਵਾਰ ਨੇ, ਜਿਨ੍ਹਾਂ ਦੇ ਘਰ ਆਪਣੇ ਕੱਚੇ ਸੀਗੇ, ਗਾਡਰ ਬਾਲੇ ਦੀਆਂ ਛੱਤਾਂ ਸੀਗੀਆਂ, ਉਹ ਆਪਣੀਆਂ ਛੱਤਾਂ ਡਿੱਗੀਆਂ, ਚੋਣ ਲੱਗ ਪਏ, ਉਹਨਾਂ ਨੂੰ ਵੀ ਬੜੀ ਮਦਦ ਦੀ ਲੋੜ ਆ। ਹੌਲੀ ਹੌਲੀ ਇਹ ਸਾਰਾ ਉਪਰਾਲਾ ਸਮੁੱਚੇ ਪੰਜਾਬੀਆਂ ਵੱਲੋਂ ਤੇ ਜਿਹੜੇ ਲੋਕ ਸੇਵਾਦਾਰ ਨੇ ਉਹਨਾਂ ਵੱਲੋਂ, ਸਰਦਾਰ ਓਂਕਾਰ ਸਿੰਘ ਜੀ ਵਰਗੀਆਂ ਸ਼ਖਸੀਅਤਾਂ ਵੱਲੋਂ ਕੀਤਾ ਜਾਊਗਾ। ਸੋ ਮੈਂ ਓਂਕਾਰ ਸਿੰਘ ਜੀ ਦਾ ਅਖੀਰ 'ਚ ਬਹੁਤ ਬਹੁਤ ਇੱਕ ਵਾਰ ਫੇਰ ਆਪਣੇ ਵੱਲੋਂ, ਸਰਪੰਚ ਸਾਹਿਬ ਵੱਲੋਂ ਧੰਨਵਾਦ ਕਰਦਾ। ਸਰਪੰਚ ਸਾਹਿਬ ਨੂੰ ਫੇਰ ਭਰੋਸਾ ਦੇ ਕੇ ਜਾਵਾਂਗੇ, ਅਸੀਂ ਬੰਨ੍ਹ ਤੇ ਵੀ ਜਾ ਕੇ ਦੇਖ ਕੇ ਆਉਂਦੇ ਹਾਂ, ਹੋਰ ਵੀ ਜਿਹੜੀ ਮਦਦ ਹੋਊਗੀ ਉਹਨਾਂ ਨੂੰ ਵੀ ਕਵਾਂਗੇ। ਓਂਕਾਰ ਸਿੰਘ ਜੀ ਨੂੰ ਆਪਣੇ ਵੱਲੋਂ ਵੀ ਅਸੀਂ ਅੱਗੇ ਪੰਜ ਹਜ਼ਾਰ ਲੀਟਰ ਡੀਜ਼ਲ ਦੇਣ ਦਾ ਐਲਾਨ ਕਰਕੇ ਗਏ ਸੀਗੇ, ਤਕਰੀਬਨ ਡੇਢ ਦੋ ਹਜ਼ਾਰ ਲੀਟਰ ਅਸੀਂ ਦਿੱਤਾ। ਇੱਥੇ ਵੀ ਡੀਜ਼ਲ ਜਿਹੜਾ ਹੋਰ ਲੋੜ ਹੋਊਗੀ ਉਹ ਦੇਵਾਂਗੇ। ਕੱਲ੍ਹ ਨੂੰ ਟੈਂਕਰ ਡੀਜ਼ਲ ਦਾ ਲੈ ਕੇ ਆ ਰਹੇ ਨੇ। ਆਪਣੇ ਵੱਲੋਂ ਜਿਹੜਾ ਵੀ ਸਾਡਾ ਫਰਜ਼ ਹੋਇਆ ਅਸੀਂ ਪੂਰਾ ਉਹਨੂੰ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।